D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚਿਆ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹਰਦੀਪ ਸਿੰਘ ਸਹਿਜਪੁਰਾ ਜੀ, ਇਹਨਾਂ ਨਾਲ ਗੱਲ ਕਰਾਂਗੇ ਤੇ ਚੋਣ ਦੇ ਬਾਰੇ ਵੀ, ਚੋਣ ਸਮੀਖਿਆ ਜਿਹੜੀ ਚੋਣ ਦੇ ਵਿੱਚ ਕੀ ਸਿਸਟਮ ਚੱਲ ਰਿਹਾ ਹੈ, ਕਿੰਨੀ ਕੁ ਲੀਡ ਨਾਲ ਇਹ ਜਿੱਤ ਰਹੇ ਨੇ ਤੇ ਕਿਹੜੇ ਕੈਂਡੀਡੇਟ ਤੋਂ ਇਹਨਾਂ ਨੂੰ ਖਤਰਾ ਹੈ, ਕਿਹੜਾ ਕੈਂਡੀਡੇਟ ਇਹਨਾਂ ਦਾ ਮੁਕਾਬਲਾ ਕਰ ਰਿਹਾ ਹੈ। ਹਾਂਜੀ ਪ੍ਰਧਾਨ ਜੀ, ਤੁਹਾਡਾ ਮੁਕਾਬਲਾ, ਤੁਹਾਡੇ ਕੈਂਡੀਡੇਟ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦਾ ਮੁਕਾਬਲਾ ਅੱਜ ਕਿਹਦੇ ਨਾਲ ਹੈ ਜੀ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈਗਾ। ਅਸੀਂ ਤੇ ਸਾਰਿਆਂ ਤੋਂ ਜੇਤੂ ਉਮੀਦਵਾਰਾਂ ਦੇ ਵਿੱਚ ਹਾਂ, ਕਿਉਂ ਅਸੀਂ ਪਿੰਡਾਂ 'ਚ ਜਾਂਦੇ ਹਾਂ, ਜਿੰਨੇ ਵੀ ਨੌਜਵਾਨ ਨੇ ਉਹ ਸਾਰੇ ਸਾਡੇ ਨਾਲ ਚੱਲ ਪਏ ਨੇ। ਪਿੰਡਾਂ ਦੇ ਵਿੱਚ ਐਡਾ ਭਰਵਾਂ ਹੰਗਾਰਾ ਮਿਲਿਆ, ਵੱਡੇ ਵੱਡੇ ਇਕੱਠ ਹੋ ਰਹੇ ਨੇ। ਇਹ ਤੇ ਗੱਡੀਆਂ ਲੈ ਕੇ ਪਿੰਡਾਂ 'ਚ ਵੜਦੇ ਹੀ ਨਹੀਂ, ਇਹ ਜਾਂਦੇ ਹੀ ਨਹੀਂ। ਇਹਨਾਂ ਨੂੰ ਡਰ ਲੱਗਦਾ ਕਿ ਸਾਨੂੰ ਕੋਈ ਅੱਗੋਂ ਘੇਰ ਨਾ ਲਵੇ। ਤੇ ਜਿੱਤ ਕਾਹਦੇ ਨਾਲ ਜਾਣਗੇ? ਸ਼ਹਿਰਾਂ 'ਚ ਤੁਰੇ ਫਿਰਦੇ ਨੇ। ਸ਼ਹਿਰ ਦੀ ਵੋਟ ਚਾਰ ਥਾਵਾਂ ਤੇ ਵੰਡੀ ਜਾਏਗੀ ਤੇ ਸਾਨੂੰ ਕੱਲਿਆਂ ਨੂੰ ਇਹਨਾਂ ਦੇ ਬਰਾਬਰ ਵੋਟ ਪਵੇਗੀ, ਇਹਨਾਂ ਦੀ ਚਾਰ ਥਾਈਂ ਵੰਡੀ ਜਾਣੀ ਹੈ। ਵੋਟਾਂ ਇਹਨਾਂ ਨੂੰ ਕੀ ਪੈਣੀਆਂ ਨੇ? ਜਿਹੜਾ ਗਾਂਧੀ ਤੁਰਿਆ ਫਿਰਦਾ ਹੈ, ਗਾਂਧੀ ਪਹਿਲਾਂ ਆਮ ਪਾਰਟੀ ਚੋਂ ਜਿੱਤਿਆ ਹੋਇਆ ਤੇ ਉਦੋਂ ਇਹ ਕਹਿੰਦਾ ਇਹ ਕਾਂਗਰਸ ਬੜੀ ਮਾੜੀ ਪਾਰਟੀ ਹੈ, ਤੇ ਹੁਣ ਉਹਨਾਂ ਦੀ ਬੁੱਕਲ 'ਚ ਜਾ ਕੇ ਬਹਿ ਗਿਆ, ਦਿੱਲੀ ਵਾਲਿਆਂ ਨਾਲ ਰਲ ਗਿਆ ਜਾ ਕੇ ਇਹ। ਤੇ ਜੇ ਰਾਣੀ ਸੀ, ਰਾਣੀ ਚਾਰ ਵਾਰਾਂ ਇੱਥੋਂ ਦੀ ਮੰਤਰੀ ਵੀ ਰਹੀ, ਜਾ ਕੇ ਦਿੱਲੀ 'ਚ ਮੰਤਰੀ ਵੀ ਬਣੀ ਔਰ ਕਾਂਗਰਸ ਵੱਲੋਂ ਜਿੱਤ ਪ੍ਰਾਪਤ ਕਰਦੀ ਰਹੀ। ਤੇ ਅੱਜ ਉਹ ਕਹਿੰਦੀ ਹੈ ਬੀਜੇਪੀ ਬੜੀ ਚੰਗੀ ਹੈ, ਜਿਹਨੂੰ ਬੀਜੇਪੀ ਨੂੰ ਰੋਜ਼ ਗਾਲਾਂ ਕੱਢਦੀ। ਸਾਨੂੰ ਤੇ ਇਹਨਾਂ ਲੋਕਾਂ ਦੀ ਸਮਝ ਨਹੀਂ ਆਉਂਦੀ। ਇਹਨਾਂ ਨੂੰ ਤਾਂ ਕੁਰਸੀ ਚਾਹੀਦੀ ਏ, ਚਾਹੇ ਜਿੱਧਰੋਂ ਮਰਜ਼ੀ ਮਿਲ ਜੇ। ਕੋਈ ਇਹਨਾਂ ਨੂੰ ਕਿਸੇ ਦੀ ਕੰਮ ਨਾਲ ਨਹੀਂ, ਕਿਸੇ ਪਾਰਟੀ ਨਾਲ ਨਹੀਂ, ਜਿੱਧਰੋਂ ਕੁਰਸੀ ਮਿਲ ਗਈ ਅਸੀਂ ਤੇ ਉਹਦੇ ਹੀ ਹਾਂ। ਅੱਜ ਜਿਹੜਾ ਡਾਕਟਰ ਬਲਵੀਰ ਸਿੰਘ ਏ, ਇਹ ਸਿਹਤ ਮੰਤਰੀ ਰਹੇ ਨੇ ਪਹਿਲਾਂ, ਤੇ ਹਸਪਤਾਲਾਂ ਦਾ ਇੰਨਾ ਬੁਰਾ ਹਾਲ ਏ, ਲੋਕਾਂ ਨੂੰ ਦਵਾਈਆਂ ਨਹੀਂ ਮਿਲ ਰਹੀਆਂ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤੇ ਇਹ ਅੱਜ ਵੋਟਾਂ ਕਿਹੜੇ ਮੂੰਹ ਨਾਲ ਪਿੰਡਾਂ ਦੇ ਵਿੱਚ ਮੰਗਦਾ ਫਿਰਦਾ ਹੈ? ਸਾਡੇ 2 ਸਾਲ ਇਹਦੇ ਸਿੱਖਿਆ ਮੰਤਰੀ ਰਹਿਣ ਦੇ ਨਾਲ ਇਹਨੂੰ ਇਹ ਨਹੀਂ ਪਤਾ ਲੱਗਿਆ, ਸਿਹਤ ਮੰਤਰੀ ਰਹਿਣ ਦੇ ਨਾਲ ਇਹਨੂੰ ਇਹ ਪਤਾ ਨਹੀਂ ਲੱਗਿਆ ਕਿ ਹਸਪਤਾਲਾਂ ਦਾ ਕੀ ਹਾਲ ਹੈ। ਆ ਸਾਡੇ ਸਮਾਣੇ ਦਾ ਹਾਲ ਵੇਖ ਲਓ, ਪਟਿਆਲੇ ਦਾ ਹਾਲ ਵੇਖ ਲਓ, ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਨੇ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਨਾਂ ਦੀ, ਤੁਰੇ ਕਿਵੇਂ ਫਿਰਦੇ ਨੇ। ਤੇ ਜੇ ਦੂਜੇ ਪਾਸੇ ਐਨ ਕੇ ਸ਼ਰਮਾ ਹੈ, ਐਨ ਕੇ ਸ਼ਰਮਾ ਕੱਲ੍ਹ ਮੈਂ ਪਰਸੋਂ ਦੀ ਗੱਲ ਏ, ਇੱਥੇ ਕਾਰ ਸੇਵਾ ਵਾਲੇ ਬਾਬਿਆਂ ਕੋਲੇ ਗਿਆ, ਉਹਨਾਂ ਨਾਲ ਮਿਲਿਆ। ਉਹ ਕਹਿੰਦੇ ਕਿ ਸਾਨੂੰ ਕਿਸੇ ਬੰਦੇ ਨੇ ਜੀਰਕਪੁਰ ਦੇ ਕੋਲ ਨਾਭਾ ਸਾਹਿਬ ਗੁਰਦੁਆਰਾ, ਉੱਥੇ ਜਗ੍ਹਾ ਦਿੱਤੀ ਡੇਰਾ ਬਣਾਉਣ ਵਾਸਤੇ, ਕਿੱਲਾ ਪਤਾ ਨਹੀਂ ਅੱਧਾ ਕਿੱਲਾ ਜਗ੍ਹਾ ਦਿੱਤੀ। ਤੇ ਜਦੋਂ ਉਹਦੀਆਂ ਏਡੀਆਂ ਏਡੀਆਂ ਕੰਧਾਂ ਹੋ ਗਈਆਂ ਤੇ ਐਨ ਕੇ ਸ਼ਰਮਾ ਨੇ ਲਿਆ ਕੇ ਜੇਸੀਬੀ ਤੇ ਉਹ ਪੱਟ ਕੇ ਪਰਾਂ ਮਾਰੀਆਂ।
ਦੱਸੋ ਇਹ ਹਾਂ ਜੀ, ਹਾਂ ਜੀ, ਗੁਰੂ ਘਰ ਨੂੰ ਜਗ੍ਹਾ ਦਿੱਤੀ ਕਾਰ ਸੇਵਾ ਵਾਲੇ ਬਾਬਿਆਂ ਨੂੰ।
ਗੁਰਦੁਆਰਾ ਸਾਹਿਬ ਦੀਆਂ ਕੰਧਾਂ ਪੱਟਤੀਆਂ ਜੀ? ਅੱਛਾ ਜੀ।
ਮੈਂ ਕੱਲ੍ਹ ਬਾਬਿਆਂ ਨੂੰ ਮਿਲਣ ਗਿਆ ਸੀ ਲੰਗਰ, ਜਿਹੜੇ ਗੁਰੂ ਘਰਾਂ ਨੂੰ ਕਿਸੇ ਨੇ ਜਗ੍ਹਾ ਦਿੱਤੀ, ਉਹਦੀਆਂ ਕੰਧਾਂ ਪਟਾ ਕੇ ਪਰਾਂ ਮਾਰੀਆਂ।
ਐਨ ਕੇ ਸ਼ਰਮਾ ਨੇ ਜੀ?
ਐਨ ਕੇ ਸ਼ਰਮਾ ਨੇ।
ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਹੈ।
ਅਕਾਲੀ ਦਲ ਦਾ ਕੈਂਡੀਡੇਟ ਹੈ ਉਹ।
ਗੁਰਦੁਆਰਾ ਨਾਭਾ ਸਾਹਿਬ ਜੀ, ਮੋਹਾਲੀ?
ਨਾਭਾ ਸਾਹਿਬ ਦੇ ਕੋਲ ਕਾਰ ਸੇਵਾ ਵਾਲੇ ਬਾਬਿਆਂ ਨੂੰ ਕਿਸੇ ਨੇ ਡੇਰਾ ਬਣਾਉਣ ਵਾਸਤੇ ਜਗ੍ਹਾ ਦਿੱਤੀ ਸੀ।
ਅੱਛਾ ਜੀ।
ਜਦੋਂ ਉਹਦੀਆਂ ਕੰਧਾਂ ਏਡੀਆਂ ਏਡੀਆਂ ਹੋ ਗਈਆਂ, ਤੇ ਐਨ ਕੇ ਸ਼ਰਮਾ ਨੇ ਲਿਆ ਕੇ ਆਪਣੇ, ਉਦੋਂ ਬਾਦਲ ਦੀ ਸਰਕਾਰ ਸੀ, ਹਾਂਜੀ, ਲਿਆ ਕੇ ਗੁੰਡਾਗਰਦੀ ਕਰਕੇ ਉਹਨਾਂ ਦੀਆਂ ਕੰਧਾਂ ਪੱਟਤੀਆਂ।
ਹਾਂਜੀ, ਹਾਂਜੀ।
ਉਹ ਬਾਬੇ ਆਂਹਦੇ ਨੇ ਸਾਡੇ ਕੋਲ ਆਵੇ ਵੋਟ ਮੰਗਣ, ਅਸੀਂ ਇਹਨੂੰ ਜਵਾਬ ਦਿਆਂਗੇ। ਅੱਜ ਵੀ ਜਿੰਦਾ ਜਾਗਦਾ ਬਾਬਾ ਇੱਥੇ ਲੰਗਰ ਹਾਲ 'ਚ ਬੈਠਾ, ਜੇ ਕਿ ਮੇਰੀ ਗੱਲ ਤੇ ਕਿਸੇ ਨੂੰ ਹੋਵੇ ਝੂਠ ਬੋਲ ਰਿਹਾ।
ਕਿਹੜੇ ਲੰਗਰ ਹਾਲ ਗੁਰਦੁਆਰਾ ਸਾਹਿਬ ਜੀ?
ਹਾਂਜੀ।
ਕਿਹੜੇ, ਕਿੱਥੇ ਬੈਠੇ ਨੇ ਬਾਬਾ ਜੀ ਉਹ?
ਆ ਇੱਥੇ ਲੰਗਰ ਹਾਲ ਹਸਪਤਾਲ ਦੇ ਕੋਲ ਲੰਗਰ ਹਾਲ ਗੁਰਦੁਆਰਾ ਹੈ।
ਹਸਪਤਾਲ ਕੋਲ। ਠੀਕ ਹੈ। ਹਾਂਜੀ,
ਉੱਥੇ ਅੱਜ ਵੀ ਜਿਉਂਦੇ ਜਾਗਦੇ ਨੇ ਬਾਬਾ ਜੀ।
ਠੀਕ ਹੈ।
ਉਹ ਕਹਿੰਦੇ ਜੇ ਕੋਈ ਕਹੇਗਾ ਝੂਠ ਬੋਲਦਾ, ਮੇਰੇ ਕੋਲ ਲਿਆਓ ਉਹਨਾਂ ਨੂੰ, ਮੈਂ ਉਹਨਾਂ ਦੀ ਤਸੱਲੀ ਕਰਾਵਾਂਗਾ।
ਠੀਕ ਹੈ।
ਇਹ ਲੋਕ ਸਾਡੀਆਂ ਆਣ ਕੇ ਇੱਥੇ ਵੋਟਾਂ ਬਟੋਰਨ ਲਈ ਹੱਕਦਾਰ ਨੇ? ਬਿਲਕੁਲ ਨਹੀਂ ਇਹਨਾਂ ਲੋਕਾਂ ਨੂੰ ਵੋਟ ਪਾਣੀ। ਸਾਡਾ ਕੈਂਡੀਡੇਟ ਸਰਦਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਜੋ ਇੱਥੋਂ ਚੋਣ ਲੜ ਰਿਹਾ, ਉਹਨਾਂ ਦਾ ਚੋਣ ਨਿਸ਼ਾਨ ਹੈ ਬਾਲਟੀ। ਉਹਨਾਂ ਨੂੰ ਵੋਟਾਂ ਪਾਓ ਤੇ ਉਹਨਾਂ ਨੂੰ ਜਿਤਾਓ। ਜਿਵੇਂ ਨੌਜਵਾਨ ਵੀਰ ਮੇਰੇ ਨਾਲ ਚੱਲੇ ਹੋਏ ਨੇ, ਸਾਡੇ ਨਾਲ ਮਦਦ ਕਰ ਰਹੇ ਨੇ, ਸਾਨੂੰ ਆਸ ਹੈ ਕਿ ਅਸੀਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤਾਂਗੇ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।